ਤੇ ਲਓ ਜੀ, ਇਹ ਲਿਆ ਸਰੋਤਾ, ਆਪਾਂ ਅੰਬੀਆਂ ਦਾ ਅਚਾਰ ਇਹਦੇ ਨਾਲ ਕੱਟਾਂਗੇ ਤੇ ਅੱਜ ਪਾਵਾਂਗੇ, ਠੀਕ ਹੈ ਜੀ। ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਲਈ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਆਪਾਂ। ਇਹ ਆਪਾਂ ਪਾਵਾਂਗੇ ਜੀ ਅਚਾਰ, ਠੀਕ ਹੈ ਜੀ। ਇਹ ਲੈ ਕੇ ਆਏ ਅੰਬ, ਇਹ ਅੰਬ ਨੇ ਜਿਹੜੇ ਰਾਮ ਕੇਲੇ ਦੇ। ਜੇਕਰ ਤੁਸੀਂ ਰਾਤ ਨੂੰ ਲੈ ਕੇ ਆਂਦੇ ਤਾਂ ਤੁਸੀਂ ਇਹਨੂੰ ਠੰਡੇ ਪਾਣੀ ਦੇ ਵਿੱਚ ਨਾ ਭਿਗੋ ਕੇ ਰੱਖ ਸਕਦੇ ਹੋ। ਇਹ ਆਪਾਂ ਰਾਤੀ ਭਿਗੋ ਕੇ ਰੱਖ ਦਿੱਤੇ ਸੀਗੇ, ਠੀਕ ਹੈ ਜੀ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲੈਣਾ, ਧੋ ਬਣਾ ਕੇ ਇਹਨਾਂ ਨੂੰ ਪਹਿਲਾਂ ਕਿਸੇ ਕੱਪੜੇ ਤੇ ਜਾਂ ਮੰਜੀ ਤੇ ਪਾ ਦੇਣਾ। ਮੈਂ ਕਿਹਾ ਚਲੋ ਨਾਲੇ ਤੁਹਾਨੂੰ ਦੱਸਦੀ ਹਾਂ ਵੀ ਅਸੀਂ ਅਚਾਰ ਕਿੱਦਾਂ ਪਾਉਂਦੇ ਹੁੰਦੇ ਆ, ਸਾਡੇ ਅਚਾਰ ਪਾਉਣ ਦਾ ਤਰੀਕਾ ਕੀ ਹੈ, ਜੋ ਕਿ ਸਾਡਾ ਸਾਲ ਭਰ ਦਾ ਅਚਾਰ ਆਪਾਂ ਰੱਖਦੇ ਆ ਨਾ, ਉਹ ਵਾਲਾ ਅਚਾਰ ਪਾਉਣਾ ਹੈ। ਇਹਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਬਣਾ ਲਾਂਗੇ ਅੰਬੀਆਂ ਨੂੰ ਆਪਾਂ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਤੁਸੀਂ ਵੀ ਜੇਕਰ ਅੰਬੀਆਂ ਦਾ ਅਚਾਰ ਪਾਉਂਦੇ ਹੋ, ਬਹੁਤ ਸਾਰਿਆਂ ਦੀ ਸ਼ਿਕਾਇਤ ਹੁੰਦੀ ਕਿ ਸਾਡਾ ਅੰਬੀਆਂ ਦਾ ਅਚਾਰ ਖਰਾਬ ਹੋ ਜਾਂਦਾ। ਆਹ ਤਰੀਕੇ ਨਾਲ ਬਣਾਇਓ, ਦੇਖਿਓ ਤੁਹਾਡਾ ਅਚਾਰ ਬਿਲਕੁਲ ਵੀ ਕਦੀ ਖਰਾਬ ਨਹੀਂ ਹੁੰਦਾ। ਤੁਹਾਡੇ ਨਾਲ ਸਾਰੀ ਰੈਸਿਪੀ ਸ਼ੇਅਰ ਕਰਾਂਗੇ ਇਹਦੀ, ਜਿਸ ਤਰ੍ਹਾਂ ਵੀ ਬਣਾਵਾਂਗੇ। ਸਰਦਾਰ ਜੀ ਬਣਾਉਣਗੇ ਅੱਜ ਇਹ ਅਚਾਰ। ਇਹ ਵਾਲਾ ਕਿੱਦਾਂ ਬਣਾਉਣਾ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ, ਮਤਲਬ ਕਿਹੜੇ ਕਿਹੜੇ ਆਪਾਂ ਨੂੰ ਟਿਪਸ ਯੂਜ਼ ਕਰਨੇ ਚਾਹੀਦੇ, ਉਸੇ ਤਰ੍ਹਾਂ ਹੀ ਤੁਸੀਂ ਆਪਣੇ ਸੇਮ ਇਦਾਂ ਹੀ ਦੇਖਦੇ ਰਹੀਓ, ਠੀਕ ਹੈ। ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਿਓ। ਆ ਗਿਆ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਕਿਸੇ ਕੱਪੜੇ ਦੇ ਉੱਤੇ ਨਾ ਇਦਾਂ ਹੀ ਸੁੱਕਣੇ ਪਾ ਦਾਂਗੇ। ਹਰ ਇੱਕ ਚੀਜ਼ ਦਾ ਯਾਦ ਰੱਖਿਆ ਕਰੋ, ਜਿਵੇਂ ਬਾਰਿਸ਼ਾਂ ਦੇ ਵਿੱਚ ਕਹਿੰਦੇ ਹੁੰਦੇ ਅਚਾਰ ਨਹੀਂ ਪਾਉਣਾ ਚਾਹੀਦਾ, ਧੁੱਪ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਹੈ। ਫਿਰ ਉਸ ਤੋਂ ਬਾਅਦ ਆਪਾਂ ਜਿੱਦਾਂ ਵੀ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਇਹ ਜੀ ਰਾਮ ਕੇਲੇ ਦੀਆਂ ਅੰਬੀਆਂ ਨੇ, ਇਹ ਸਾਨੂੰ ਮਿਲੀਆਂ ਨੇ 55 ਰੁਪਏ ਕਿਲੋ। ਫੇਰ ਕਹਿ ਦਿੰਦੇ ਹੁੰਦੇ, ਸਾਨੂੰ ਦੱਸੋ ਕਾਹਦਾ ਅਚਾਰ ਵਧੀਆ ਰਹਿੰਦਾ ਹੈ, ਕੀ ਰੇਟ ਹੈ, ਕਿਸ ਤਰ੍ਹਾਂ ਹੈ। ਇੱਥੇ ਸਾਡੇ ਬਾਗ ਹੈ, ਇਹ ਅਸੀਂ ਆਪਣਾ ਅਚਾਰ ਪਾਉਣ ਵਾਸਤੇ ਲਿਆਂਦੀ ਹੈ ਤੇ ਖਾਣ ਵਾਲੇ ਵੀ ਇਹ ਸਾਡੇ ਟੁਪਕੇ ਆਏ ਨੇ। ਉਹ ਅਸੀਂ ਜਿਵੇਂ ਅੱਜ ਕੱਲ੍ਹ ਟੁਪਕਾ ਮਿਲਣ ਲੱਗ ਗਿਆ ਨਾ, ਹੁਣ ਤੁਹਾਨੂੰ ਪਤਾ ਹੈ ਜੁਲਾਈ ਦੇ ਮਹੀਨੇ ਦੇ ਵਿੱਚ ਟੁਪਕਾ ਮਿਲਦਾ ਹੈ। ਤੇ ਲਓ ਗਾਇਸ, ਇੱਧਰ ਆਪਾਂ ਪਾਣ ਲੱਗੇ ਆਂ ਅੰਬੀਆਂ ਦਾ ਅਚਾਰ, ਠੀਕ ਹੈ ਜੀ। ਇਹ ਦੇਖੋ ਜੀ, ਮੈਂ ਨੀਚੇ ਚਟਾਈ ਵਿਛਾ ਕੇ ਸਾਫ਼ ਜਿਹੀ ਚੱਦਰ ਵਿਛਾ ਲੈਣੀ ਹੈ ਤੁਸੀਂ। ਅੰਬੀਆਂ ਸਾਡੀਆਂ ਨੂੰ ਧੁੱਪ ਲੱਗ ਚੁੱਕੀ ਹੈ, ਹੁਣ ਕੱਟਣਗੇ ਸਰਦਾਰ ਜੀ, ਮੈਂ ਤੁਹਾਨੂੰ ਦਿਖਾਉਂਗੀ। ਇੱਧਰ ਹੀ ਲਿਆਓ ਮੰਜੀ, ਨੀਚੇ ਬੈਠ ਕੇ ਕੁਛ ਵਿਛਾਣਾ ਹੈ ਕਿ ਚੌਂਕੜੀ ਮਾਰ ਕੇ ਬਹਿਣਾ? ਕੱਟੋਗੇ ਕਿੱਦਾਂ ਬੈਠ ਕੇ? ਕਿੱਦਾਂ ਬੈਠੋਗੇ? ਉਦਾਂ ਫਿਰ ਉਹ ਰੱਖੋ ਨਾ, ਏਦਾਂ ਕਰਿਓ ਨਾ, ਇੱਥੋਂ ਚੱਕੀ ਜਾਈਓ, ਕੱਟ ਕੱਟ ਕੇ ਸਾਈਡ ਤੇ ਰੱਖੀ ਜਾਈਓ, ਫਿਰ ਧੁੱਪ ਲਵਾ ਲਾਂਗੇ ਬਾਅਦ ਚ ਇੱਕ ਵਾਰੀ ਫਿਰ। ਵੈਸੇ ਤਾਂ ਧੁੱਪ ਨਹੀਂ, ਕੱਟ ਕੇ ਲਗਵਾਉਣੀ ਪਊਗੀ।
ਨਹੀਂ ਜੀ, ਪਾਣੀ ਪਤਾ ਨਹੀਂ ਹੁੰਦਾ। ਹੈਲੋ ਗਾਇਜ਼, ਇਹ ਲੈ ਕੇ ਆਏ ਆਪਾਂ ਸਰੋਤਾ। ਤੁਸੀਂ ਦੇਖਿਆ ਹੀ ਹੋਣਾ, ਇਹਨੂੰ ਧੋ ਲਿਆ ਵੈਸੇ ਮੈਂ ਚੰਗੀ ਤਰ੍ਹਾਂ। ਸਰੋਤਾ ਲਿਆਂਦਾ ਜੀ, ਇਹਦੇ ਨਾਲ ਅੰਬੀਆਂ ਕੱਟਦੇ ਹਾਂ ਅਸੀਂ। ਕਈ ਲੋਕ ਤਾਂ ਅੰਬੀਆਂ ਕੱਟੀਆਂ ਹੋਈਆਂ ਲੈ ਕੇ ਆਉਂਦੇ ਆ ਨਾ, ਅਸੀਂ ਖੁਦ ਕੱਟਦੇ ਹਾਂ।
ਕਪੜਾ ਲਿਆ।
ਕਪੜਾ ਕਿਹੜਾ ਹੈ? ਪੂੰਝਣ ਵਾਸਤੇ? ਕਾਟਨ ਦਾ? ਧੋਤਾ ਹੋਇਆ ਹੁਣ ਹੋਣਾ ਚਾਹੀਦਾ। ਹੁਣ ਵੇਖ ਕੇ ਤਿੱਖਾ ਬਹੁਤ ਹੈ। ਏਦਾਂ ਮਤਲਬ ਡਰ ਲੱਗਦਾ।
ਥੋੜਾ ਹਥੌੜਾ
ਥੋੜੀ। ਤੇ ਲਓ ਜੀ, ਇਦਾਂ ਅੰਬੀਆਂ ਕੱਟੀਆਂ ਜਾਣਗੀਆਂ, ਠੀਕ ਹੈ। ਜਿਹੜੀ ਇਹਨਾਂ ਦੀ ਆ ਗਿੱਟਕ ਹੈ ਨਾ, ਵਾਈਟ ਵਾਈਟ ਹੁੰਦਾ ਪਾਰਟ ਜਿਹਾ ਇਹਦੇ ਵਿੱਚ, ਇਹ ਆਪਾਂ ਕੱਢ ਦਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਸਾਈਡ ਤੇ ਕਰ ਦੇਣਾ। ਇਹ ਅੰਬੀ ਆਪਾਂ ਸਾਫ਼ ਕਰ ਲੈਣੀ। ਇਹ ਪਤਾ ਨਹੀਂ ਕਿੱਦਾਂ ਕੱਟ ਲੈਂਦੇ ਬਾਜ਼ਾਰ ਵਾਲੇ ਫਟਾਫਟ।
ਏਦਾਂ ਹੀ ਕੱਟਦੇ।
ਐਕਸਪੀਰੀਅੰਸ ਹੁੰਦਾ ਉਹਨਾਂ ਨੂੰ, ਉਹ ਤਾਂ ਮਿੰਟਾਂ 'ਚੋਂ ਕੱਟ ਕੇ ਦੇ ਦਿੰਦੇ।
ਰੋਜ਼ ਦਾ ਕੰਮ।
ਹਾਂ, ਬਸ ਇਹ ਉਹਨਾਂ ਦਾ ਰੋਜ਼ ਦਾ ਕੰਮ। ਸਾਈਡ ਤੇ ਕਰੀ ਜਾਓ ਬਸ ਤੁਸੀਂ, ਮੈਂ ਸਾਫ਼ ਕਰਦੀ ਰਹਾਂਗੀ, ਤੁਸੀਂ ਕੱਟੀ ਜਾਓ। ਆਹ ਥੋੜਾ ਜਿਹਾ ਨਾ ਚੌੜਾ, ਜ਼ਿਆਦਾ ਸਪੇਸ ਦੇਣਾ ਚਾਹੀਦਾ ਸੀ ਉਹਨਾਂ ਨੂੰ, ਹਨਾ?
ਹਾਂ, ਮਾਰ ਲੈਂਦਾ। ਜ਼ਿਆਦਾ ਮਤਲਬ ਫਿਰ ਆਮ ਬਾਹਰ ਲੈਂਦਾ।
ਤੇ ਲਓ ਜੀ, ਆਹ ਦੇਖੋ ਜੀ, ਅੰਬੀਆਂ ਕੱਟੀਆਂ ਜਾ ਰਹੀਆਂ। ਜਿਹੜੀ ਥੋੜੀ ਸਖਤ ਹੁੰਦੀ ਹੈ ਨਾ, ਜਿਹਦੀ ਜਾਲੀ ਪੱਕੀ ਹੁੰਦੀ ਹੈ, ਉਹ ਹਥੌੜੀ ਮਾਰ ਕੇ ਕੱਟਣੀ ਪੈਂਦੀ ਹੈ, ਨਹੀਂ ਤੇ ਐਦਾਂ ਹੀ ਕੱਟੀਆਂ ਜਾਂਦੀਆਂ ਬਹੁਤ ਵਧੀਆ ਤਰੀਕੇ ਨਾਲ। ਆਹ ਦੇਖੋ ਜੀ, ਆਪਾਂ ਧੋ ਕੇ ਮੰਜੀ ਤੇ ਪਾਤੀਆਂ ਸੀ, ਹੁਣ ਇਹ ਤਰੀਕੇ ਨਾਲ ਕੱਟੀਆਂ ਜਾਣਗੀਆਂ। ਬਾਕੀ ਇਹਦੀਆਂ ਗੁਟਲੀਆਂ ਜਿਹੜੀਆਂ ਵਾਈਟ ਵਾਈਟ ਪਾਰਟ ਹੁੰਦਾ, ਉਹ ਕੱਢ ਦੇਣਾ ਇਹਦੇ ਵਿੱਚੋਂ, ਠੀਕ ਹੈ ਜੀ। ਉਹ ਜਿਹੜੀ ਗਿੱਟਕ ਜਿਹੀ ਵਿੱਚ ਹੁੰਦੀ ਹੈ ਨਾ, ਉਹ ਕੱਢ ਦੇਣੀ ਹੈ। ਤੇ ਫਿਰ ਕਿਸ ਤਰ੍ਹਾਂ ਪਾਵਾਂਗੇ, ਜਿਹੜਾ ਕਿ ਅਚਾਰ ਤੁਹਾਡਾ ਸਾਲ ਭਰ ਨਾ ਉੱਲੀ ਲੱਗੇਗਾ, ਨਾ ਖਰਾਬ ਹੋਏਗਾ। ਉਸੇ ਤਰ੍ਹਾਂ ਤੁਹਾਨੂੰ ਮਟੀਰੀਅਲ ਜੋ ਵੀ ਪਾਵਾਂਗੇ, ਉਸੇ ਤਰ੍ਹਾਂ ਦੱਸਾਂਗੇ। ਤੁਸੀਂ ਜਾ ਕੇ ਉਹਦੇ ਕੋਲੋਂ ਕਰਿਆਨੇ ਵਾਲੇ, ਕਰਿਆਨਾ ਸਟੋਰ ਤੇ ਜਾਇਓ ਤੇ ਐਸਟੀਮੇਟ ਨਾਲ ਆਪਣੇ ਤੁਸੀਂ ਦੱਸ ਦੇਣਾ ਕਿ ਅਸੀਂ 5 ਕਿਲੋ ਅੰਬੀ ਪਾਣੀ ਹੈ, ਅਸੀਂ 10 ਕਿਲੋ ਪਾਣੀ ਹੈ, ਠੀਕ ਹੈ ਜੀ। ਉਹਨੇ ਆਪਣੇ ਆਪ ਤੁਹਾਨੂੰ ਦੱਸ ਦੇਣਾ ਤੇ ਆਪਣੇ ਆਪ ਹੀ ਤੁਹਾਨੂੰ ਮਟੀਰੀਅਲ ਜੋ ਵੀ ਹੈ, ਸਾਰਾ ਸਮਾਨ ਮਸਾਲਾ ਤੁਹਾਨੂੰ ਦੇ ਦੇਣਾ। ਆਹ ਦੇਖੋ ਜੀ, ਕੱਟ ਕੇ ਅੰਬੀਆਂ ਇਸ ਤਰ੍ਹਾਂ ਕਰਕੇ ਛੋਟੇ ਛੋਟੇ ਟੁਕੜੇ ਕੱਟ ਲੈਣੇ ਆ। ਇਹਦੇ ਵਿੱਚੋਂ ਸਾਰੀਆਂ ਆਪਾਂ ਗਿਟਕਾਂ ਛਾੜ ਦੇਣੀਆਂ ਤੇ ਆਹ ਤਰੀਕੇ ਨਾਲ ਕੱਟਣੀ ਹੈ। ਸਾਡੇ ਘਰ ਦਾ ਦੇਖੋ ਜੀ, ਇਦਾਂ ਹੀ ਪੈਂਦਾ ਅਚਾਰ, ਉਸੇ ਤਰ੍ਹਾਂ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰ ਰਹੇ ਹਾਂ, ਠੀਕ ਹੈ ਜੀ। ਜਿਵੇਂ ਪੈਂਦਾ, ਮੈਂ ਕਿਹਾ ਚਲੋ ਤੁਹਾਡੇ ਨਾਲ ਪੂਰੀ ਆਪਾਂ ਜਾਣਕਾਰੀ ਦੇ ਦਈਏ ਵੀ ਅਸੀਂ ਹਰ ਸਾਲ ਆਪਣਾ ਅਚਾਰ ਕਿੱਦਾਂ ਪਾਉਂਦੇ ਹੁੰਦੇ ਹਾਂ।
ਸਿਖਾ ਰਹੇ ਆ ਅਚਾਰ ਦੀਆਂ।
ਉਹ ਮੈਨੂੰ ਸਿਖਾ ਰਹੇ ਆ, ਜਿਹਨੂੰ ਸਾਰਾ ਕੁਝ ਕਰਨਾ ਆਉਂਦਾ। ਮੈਂ ਸਿਖਾ ਰਹੀ ਹਾਂ ਤੁਹਾਨੂੰ। ਆਹ ਦੇਖੋ, ਤੁਸੀਂ ਤੇ ਹਥੌੜੀਆਂ ਨਾਲ ਕੱਟ ਰਹੇ ਹੋ, ਮੈਂ ਇਹਦੇ ਨਾਲ ਦੇਖ ਲਓ ਇੱਦਾਂ ਹੀ ਕੱਟ ਰਹੀ। ਤੁਹਾਡੇ ਨਾਲੋਂ ਜ਼ਿਆਦਾ ਜਾਨ ਹੈ ਮੇਰੇ 'ਚ। ਹਾਂ, ਸਿਖਾ ਰਹੇ ਹੋ? ਕਹਿੰਦੇ ਮੈਨੂੰ ਕਿਹੜਾ ਟਿਕਣ ਦਿੰਦੀ। ਦੇਖ ਲਓ ਜੀ ਕਿੰਨਾ ਡਰ ਹੈ, ਮੇਰਾ ਖੌਫ ਹੈ ਜੀ ਇਹਨਾਂ ਨੂੰ ਬਹੁਤ ਜ਼ਿਆਦਾ, ਡਰਦੇ ਹੈ ਮੇਰੇ ਤੋਂ। ਇਹ ਤਾਂ ਹਥੌੜੀਆਂ ਨਾਲ ਕੱਟ ਰਹੇ ਸੀ, ਆਪਣੀ ਗਲਤੀ ਨਹੀਂ ਮੰਨਦੇ। ਔਰ ਦੇਰ ਲਾ ਰਹੇ ਸੀ, ਮੈਂ ਫਟਾਫਟ ਕੱਟ ਦਿੱਤੀ। ਅੰਬੀਆਂ ਤਾਂ ਫੜਾ ਦਿਓ ਜੀ।
ਅੰਬੀਆਂ ਕਿਹੜਾ ਦੂਰ ਹੈ।
ਏਦਾਂ ਮਾਰੋਗੇ ਅੰਬੀਆਂ ਹੁਣ? ਜੇ ਤੁਸੀਂ ਤਾਂ ਗੁੱਸਾ ਹੀ ਲਾਹਣ ਲੱਗ ਗਏ। ਦੇਖਿਓ, ਟਾਈਮ ਨਹੀਂ ਲੱਗਦਾ।
ਹੁਣ ਥੋੜ੍ਹੀ ਜਿਹੀ ਚਾਹ ਪਿਲਾ ਦੇ।
ਉਹ ਚਾਹ ਪਿਲਾ ਦੇ ਇਹਨਾਂ ਨੂੰ ਜੀ, ਸਾਰਾ ਦਿਨ ਚਾਹ ਚਾਹ ਹੀ ਨਾ ਕਰੀ ਜਾਇਆ ਕਰੋ। ਤੇ ਲੋ ਗਾਇਸ, ਆਹ ਦੇਖ ਲਓ ਤੁਸੀਂ, ਆਹ ਦੇਖ ਲਓ, ਅੰਬੀਆਂ ਨੂੰ ਹੁਣ ਏਦਾਂ ਆਪਾਂ ਆਪਣੀ ਸਫਾਈ ਕਰ ਲੈਣੀ ਹੈ ਕੱਟਣ ਤੋਂ ਬਾਅਦ, ਠੀਕ ਹੈ ਜੀ। ਆਹ ਦੇਖੋ, ਇਹ ਅੰਬ ਜਿਨ੍ਹਾਂ ਦੇ ਵਿੱਚ ਗਿਟਕਾਂ ਨੇ ਨਾ, ਆਹ ਸਾਰੀਆਂ ਗਿਟਕਾਂ ਬਿਲਕੁਲ ਆਹ ਦੇਖੋ ਸਾਫ਼ ਸੁਥਰੀਆਂ ਕਰ ਲੈਣੀਆਂ ਨੇ। ਤੇ ਇਹ ਗਿਟਕਾਂ ਆਪਾਂ ਅਲੱਗ ਤੋਂ ਰੱਖ ਲਾਂਗੇ। ਇਹ ਗਿਟਕਾਂ ਵੀ ਬਹੁਤ ਯੂਜ਼ ਆਉਂਦੀਆਂ, ਗਿਟਕਾਂ ਦੀ ਦਵਾਈ ਵੀ ਬਣਦੀ ਹੈ, ਪੈਕ ਵੀ ਬਣਦਾ, ਬਹੁਤ ਕੁਝ ਬਣਦਾ। ਤੁਸੀਂ ਜੇਕਰ ਅਚਾਰ ਘਰ ਪਾਉਂਦੇ ਹੋ ਨਾ, ਮੇਰੀਆਂ ਭੈਣਾਂ, ਗਿਟਕਾਂ ਨਾ ਸੁੱਟਿਆ ਕਰੋ, ਇਹ ਬਹੁਤ ਤੁਹਾਡੇ ਯੂਜ਼ ਆਉਣ ਵਾਲੀਆਂ ਚੀਜ਼ਾਂ ਨੇ। ਛੋਟੀਆਂ ਛੋਟੀਆਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗਦੀ ਹੈ, ਇਹਨਾਂ ਦੇ ਫਾਇਦੇ ਬਹੁਤ ਹੁੰਦੇ ਆ, ਠੀਕ ਹੈ ਜੀ। ਆਹ ਦੇਖੋ, ਹੁਣ ਆਪਣੇ ਅੰਬਾਂ ਦੀ ਕਰ ਲਾਂਗੇ ਪਹਿਲਾਂ ਸਫਾਈ, ਫਿਰ ਇਹਨਾਂ ਨੂੰ ਥੋੜ੍ਹੀ ਦੇਰ ਆਪਾਂ ਲਗਵਾ ਲਾਂਗੇ ਜੀ ਧੁੱਪ। ਧੁੱਪ ਦੇ ਵਿੱਚ ਧੁੱਪ ਲਗਵਾ ਕੇ ਫਿਰ ਸ਼ਾਮ ਨੂੰ ਜਿੱਦਾਂ ਵੀ ਅਚਾਰ ਪਾਉਂਦੇ ਆ, ਸੇਮ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਸਾਰੇ ਮਸਾਲੇ ਸਭ ਕੁਝ ਦੱਸੂੰਗੀ। ਤੇ ਲੋ ਜੀ, ਇਹ ਲਈ ਆਪਾਂ ਮਸਾਲਾ ਲਿਆ, ਠੀਕ ਹੈ ਜੀ। ਸੌਂਫ ਲੈ ਲੈਣੀ ਹੈ, ਜਿੰਨਾ ਤੁਹਾਡੇ ਕੋਲ ਮਤਲਬ ਅੰਬ ਲਏ ਉਸ ਹਿਸਾਬ ਨਾਲ ਤੁਸੀਂ ਕਰਿਆਨੇ ਵਾਲੇ ਕੋਲ ਲੈ ਆਇਓ। ਇਹ ਲੈ ਲਈ ਜੀ ਮੈਂ ਮੇਥੀ, ਕਲੌਂਜੀ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਰੋਸਟ ਕਰ ਲੈਣਾ। ਜੇਕਰ ਚਾਹੋ ਤੇ ਤੁਸੀਂ ਧੁੱਪ ਲਗਵਾ ਲਓ, ਜੇ ਧੁੱਪ ਨਹੀਂ ਹੈ ਨਾ, ਹਲਕਾ ਜਿਹਾ ਸੇਕਾ ਲਗਵਾ ਕੇ ਫਿਰ ਇਹਨੂੰ ਆਪਾਂ ਪੀਸ ਲੈਂਦੇ ਹਾਂ, ਠੀਕ ਹੈ। ਤੇ ਲਓ ਜੀ, ਇੱਧਰ ਪੈਣ ਲੱਗਾ ਅਚਾਰ। ਆਹ ਦੇਖੋ ਜੀ, ਹੁਣ ਆਪਾਂ ਕਿਹੜੇ ਤਰੀਕੇ ਨਾਲ ਪਾਉਂਦੇ ਹਾਂ ਅਚਾਰ, ਠੀਕ ਹੈ ਜੀ। ਆਪਾਂ ਸੌਂਫ, ਮੇਥੀ ਬਿਲਕੁਲ ਬਰੀਕ ਕਰ ਲਈ ਏ ਤੇ ਪਹਿਲਾਂ ਪਾ ਲਈਆਂ ਜੀ ਅੰਬੀਆਂ, ਥੋੜ੍ਹਾ ਥੋੜ੍ਹਾ ਕਰਕੇ ਪਾਣਾ। ਪਹਿਲਾਂ ਮਸਾਲਾ ਸਾਰਾ ਮਿਕਸ ਕਰ ਲੈਣਾ ਸੀ ਜੀ। ਤੇ ਲਓ ਜੀ, ਆਹ ਦੇਖੋ ਜੀ, ਸਾਰਾ ਮਸਾਲਾ ਆਪਾਂ ਮਟੀਰੀਅਲ ਜਿਹੜਾ ਸੀ ਨਾ, ਸਾਰਾ ਮਸਾਲਾ ਇਹਦੇ ਵਿੱਚ ਰਲਾ ਲਿਆ। ਸੌਂਫ, ਹਲਦੀ, ਨਮਕ, ਮਿਰਚ, ਮੇਥੀ। ਤੇ ਲਓ ਜੀ, ਕਲੌਂਜੀ। ਕਲੌਂਜੀ ਦਾ ਮੇਨ ਮਕਸਦ ਇਹ ਹੁੰਦਾ, ਕਹਿੰਦੇ ਕਿ ਸਾਡੇ ਅਚਾਰ ਨੂੰ ਨਾ ਨਜ਼ਰ ਨਾ ਲੱਗੇ, ਤਾਂ ਬੰਦਾ ਪਾਉਂਦੇ ਹੁੰਦੇ ਵੈਸੇ ਕਲੌਂਜੀ, ਸਾਡੇ ਵੱਡੇ ਬਜ਼ੁਰਗ ਤਾਂ ਇਹ ਕਹਿੰਦੇ ਹੁੰਦੇ ਸੀਗੇ। ਸਾਰਾ ਮਸਾਲਾ ਆਪਾਂ ਮਿਕਸ ਕਰ ਲੈਣਾ, ਫਿਰ ਆਪਾਂ ਅੰਬੀਆਂ ਜਿੰਨੀਆਂ ਜਿੰਨੀਆਂ ਪਾਉਂਦੇ ਜਾਵਾਂਗੇ, ਮਿਕਸ ਕਰਦੇ ਜਾਵਾਂਗੇ।
ਤੇ ਲਓ ਜੀ, ਅੰਬ ਦੇ ਅਚਾਰ ਦੇ ਵਿੱਚ ਹੁਣ ਆਪਾਂ ਇਹਨੂੰ ਮਸਾਲੇ ਨੂੰ ਮਿਕਸ ਕਰ ਦੇਣਾ, ਜਿੰਨਾ ਜਿੰਨਾ ਤੁਸੀਂ ਪਾਣਾ, ਠੀਕ ਹੈ। ਨਮਕ ਦੀ ਕੁਆਂਟੀਟੀ ਥੋੜ੍ਹੀ ਜ਼ਿਆਦਾ ਰੱਖਿਓ, ਕਿਉਂਕਿ ਨਮਕ ਹੈ ਨਾ ਜਿਹੜਾ, ਇਹ ਅਚਾਰ ਨੂੰ ਸਾਡੇ ਨੂੰ ਬਚਾਉਂਦਾ ਹੈ। ਤੇ ਲਓ ਜੀ, ਆਹ ਦੇਖੋ ਜੀ, ਸਾਰਾ ਅਚਾਰ, ਡੱਬਾ ਵੀ ਦੇ ਦਿੰਦੇ ਆ। ਸਾਰਾ ਅਚਾਰ ਆਪਾਂ ਇੱਦਾਂ ਕਰਕੇ, ਤੇ ਜੇਕਰ ਤੁਸੀਂ ਪਾਣੀ ਹੈ ਨਾ, ਤੇ ਦੇਗੀ ਮਿਰਚ ਪਾ ਸਕਦੇ ਹੋ। ਦੇਗੀ ਮਿਰਚ ਜਿਹੜੀ ਹੁੰਦੀ ਹੈ ਨਾ, ਸਿਰਫ ਰੰਗਤ ਦੇ ਲਈ ਹੁੰਦੀ ਹੈ, ਜ਼ਰੂਰੀ ਨਹੀਂ ਹੈ ਕਿ ਦੇਗੀ ਮਿਰਚ ਆਪਾਂ ਪਾਣੀ ਹੈ, ਤੁਹਾਡੀ ਆਪਣੀ ਇੱਛਾ ਹੈ। ਤੇ ਲਓ ਜੀ, ਹਿੰਗ ਜ਼ਰੂਰ ਥੋੜ੍ਹੀ ਜਿਹੀ ਮਸਾਲੇ ਵਿੱਚ ਰਲਾ ਲਿਓ, ਠੀਕ ਹੈ। ਹਿੰਗ ਦੇ ਨਾਲ ਵੀ ਅਚਾਰ ਸਾਡਾ ਕਦੀ ਵੀ ਖਰਾਬ ਨਹੀਂ ਹੁੰਦਾ ਹੈਗਾ। ਡੱਬੇ 'ਚ ਪਾ ਦਿਓ, ਡੱਬਾ ਉੱਪਰ ਨੂੰ ਦਿਖਾ ਦਿਓ। ਇਹ ਪਾਇਆ ਜੀ ਅਸੀਂ 10 ਕਿਲੋ ਅੰਬੀਆਂ ਦਾ ਅਚਾਰ, ਠੀਕ ਹੈ। ਉਹ ਜਿਵੇਂ ਤੁਸੀਂ ਕਰਿਆਨੇ ਦੀ ਦੁਕਾਨ ਤੇ ਜਾਂਦੇ ਹੋ ਤੇ ਮਤਲਬ ਉਹਨੂੰ ਪੁੱਛ ਲੈਣਾ ਵੀ ਐਸਟੀਮੇਟ ਦੱਸ ਦੇਣਾ ਕਿ 10 ਕਿਲੋ ਅੰਬੀਆਂ ਸਾਡੀਆਂ ਨੇ, ਵਿੱਚੋਂ ਗਿਟਕਾਂ ਵਗੈਰਾ ਕੱਢ ਕੇ 9 ਕੁ ਕਿਲੋ ਰਹਿ ਹੀ ਜਾਂਦੀਆਂ, 9 ਨਹੀਂ ਤੇ 9.5 ਲਾ ਲਓ ਜਾਂ 8.5 ਵਗੈਰਾ ਕੁਛ ਰਹਿ ਹੀ ਜਾਂਦੀਆਂ, ਕਿਉਂਕਿ ਗਿਟਕਾਂ ਵੀ ਕਿਲੋ ਡੇਢ ਨਿਕਲ ਹੀ ਜਾਂਦੀ ਹੈ। ਤੇ ਆਪਣੇ ਆਪ ਹੀ ਉਹ ਤੁਹਾਨੂੰ 10 ਕਿਲੋ ਦਾ ਐਸਟੀਮੇਟ ਨਾਲ ਦੇ ਦੇਗਾ। ਬਸ ਸਾਰਾ ਮਸਾਲਾ ਇੱਦਾਂ ਹੀ ਪਾ ਦੇਣਾ। ਬਸ ਮਸਾਲੇ ਨੂੰ ਥੋੜ੍ਹਾ ਧਿਆਨ ਰੱਖਣਾ ਹੈ ਕਿ ਸਿੱਲਾ ਨਾ ਹੋਵੇ, ਸੁੱਕਾ ਕੇ ਥੋੜ੍ਹਾ ਜਿਹਾ, ਜੇ ਸੁਕਾਣਾ ਨਹੀਂ, ਥੋੜ੍ਹਾ ਜਿਹਾ ਹਲਕਾ ਜਿਹਾ ਉਹਦੇ 'ਚ ਪਾ ਸਕਦੇ ਹੋ ਤੁਸੀਂ। ਕੜਾਹੀ 'ਚ ਨਰਮ ਜਿਹਾ ਕਰਕੇ, ਗਰਮ ਜਿਹਾ ਕਰਕੇ, ਸੌਰੀ, ਫਿਰ ਉਹਨੂੰ ਮਿਕਸ ਕਰ ਲਓ। ਇਹ ਤਰੀਕੇ ਨਾਲ ਸਾਡੇ ਦਾ ਅਚਾਰ ਪੈਂਦਾ ਹੈ ਔਰ ਸਾਲ ਭਰ ਦਾ ਅਚਾਰ ਅਸੀਂ ਇਸੇ ਤਰ੍ਹਾਂ ਹੀ ਪਾਉਂਦੇ ਹੁੰਦੇ ਹਾਂ। ਜੇਕਰ ਤੁਸੀਂ ਜਿੱਦਾਂ ਪਾਉਂਦੇ ਹੋ, ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਇਹ ਬਹੁਤ ਸੌਖਾ ਤਰੀਕਾ ਹੈ ਤੇ ਆਪਣੇ ਹੱਥਾਂ ਨਾਲ ਕੱਟਦੇ ਹਾਂ, ਆਪਣੇ ਹੱਥਾਂ ਨਾਲ ਹੀ ਅਸੀਂ ਪਾਉਂਦੇ ਹਾਂ। ਇਹ ਤਰੀਕਾ ਜੀ ਸਾਡਾ ਅਚਾਰ ਪਾਉਣ ਦਾ, ਤੁਸੀਂ ਵੀ ਸਿੱਖ ਲਓ। ਸਰਦਾਰ ਜੀ ਸਾਡੇ ਇੱਦਾਂ ਹੀ ਪਾਉਂਦੇ ਨੇ ਅਚਾਰ। ਪਹਿਲਾਂ ਤਾਂ ਲੋਕੀ ਮਰਦਬਾਨ 'ਚ ਪਾਉਂਦੇ ਹੁੰਦੇ ਸੀ, ਹਨਾ, ਹੁਣ ਡੱਬਿਆਂ 'ਚ ਪਾਉਣ ਲੱਗ ਗਏ। ਜੇਕਰ ਤੁਹਾਡੇ ਹੱਥਾਂ ਨੂੰ ਮਿਰਚਾਂ ਵਗੈਰਾ ਲੱਗਦੀਆਂ ਨਾ, ਕਈਆਂ ਦੇ ਹੱਥਾਂ ਨੂੰ ਮਿਰਚਾਂ ਲੱਗਦੀਆਂ ਹੁੰਦੀਆਂ, ਨਹੀਂ ਪਾ ਸਕਦੇ, ਤੇ ਤੁਸੀਂ ਇੱਦਾਂ ਕੋਈ ਕੜਛੀ ਜਾਂ ਕਿਸੇ ਪਲਟੇ ਦੀ ਸਹਾਇਤਾ ਨਾਲ ਮਿਕਸ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਆਪੇ ਲੈਂਦੇ ਹੁੰਦੇ ਆ। ਕੋਈ ਕੰਮ ਵੀ ਸ਼ੁਰੂ ਕਰੋ, ਵਾਹਿਗੁਰੂ ਦਾ ਸ਼ੁਕਰਾਨਾ ਕਰਕੇ, ਵਾਹਿਗੁਰੂ ਜੀ ਦਾ ਨਾਮ ਲੈ ਕੇ। ਇਹ ਤੇ ਸਾਲ ਭਰ ਰੱਖਣ ਦੀ ਚੀਜ਼ ਹੈ।
ਔਰ ਅਸੀਂ ਹਮੇਸ਼ਾ ਕੱਚੀਆਂ ਅੰਬੀਆਂ ਦਾ ਜਦੋਂ ਵੀ ਅਚਾਰ ਪਾਉਂਦੇ ਹੁੰਦੇ ਹਾਂ ਜੀ, ਇਸੇ ਤਰ੍ਹਾਂ ਹੀ, ਤੇ ਇੱਕ ਦੋ ਦਿਨ ਦੀ ਧੁੱਪ ਲਵਾ ਕੇ ਫੇਰ ਨਹੀਂ ਅਸੀਂ ਮੁੜ ਕੇ ਧੁੱਪ ਲਗਵਾਉਂਦੇ। ਦੇਖ ਲਓ, ਸਾਰਾ ਸਾਲ ਸਾਡਾ ਅਚਾਰ ਇੱਦਾਂ ਹੀ ਰਹਿਣਾ। ਨਾ ਵਾਹਿਗੁਰੂ ਦੀ ਕਿਰਪਾ ਨਾਲ ਕਦੀ ਉੱਲੀ ਲੱਗੀ, ਮਹਾਰਾਜ ਦੀ ਇੰਨੀ ਮਿਹਰ ਹੁੰਦੀ ਏ, ਨਾ ਹੀ ਕਦੀ ਖਰਾਬ ਹੁੰਦਾ। ਡੈਡੀ ਛਿੱਕਾਂ ਬੜੇ ਮਾਰਦੇ ਹੁੰਦੇ ਸੀ, ਐਛੂ ਐਛੂ, ਮੇਰੇ ਨੱਕ ਨੂੰ ਹੱਥ ਲੱਗ ਗਿਆ, ਮੇਰੇ ਕਿਸੇ ਨੂੰ ਹੱਥ ਲੱਗ ਗਿਆ। ਤੇ ਲਓ ਜੀ, ਇੱਦਾਂ ਬਣਦਾ ਅਚਾਰ ਸਾਡਾ, ਇੱਦਾਂ ਬਣਾਉਂਦੇ ਹੁੰਦੇ ਆਪਾਂ। ਪਾ ਲਿਆ ਆਪਾਂ ਅਚਾਰ, ਥੋੜ੍ਹਾ ਜਿਹਾ ਰਹਿ ਗਿਆ, ਠੀਕ ਹੈ ਜੀ। ਇਸੇ ਤਰੀਕੇ ਨਾਲ ਬਸ ਇੱਕ ਚੀਜ਼ ਦਾ ਥੋੜ੍ਹਾ ਧਿਆਨ ਰੱਖਿਓ, ਇੱਕ ਅੰਨ ਦਾ ਹੱਥ ਨਾ ਲੱਗੇ, ਇੱਕ ਪਾਣੀ ਦਾ ਹੱਥ ਨਾ ਲੱਗੇ। ਅਚਾਰ ਪਾਉਣ ਦਾ ਸਭ ਤੋਂ ਵਧੀਆ ਤੇ ਸੌਖਾ ਤਰੀਕਾ ਹੈ, ਕੋਈ ਦਿੱਕਤ ਨਹੀਂ ਹੈਗੀ। ਜਿਹੜੀਆਂ ਭੈਣਾਂ ਵੀ ਆਪਣੇ ਘਰ ਪਾ ਸਕਦੀਆਂ ਅਚਾਰ, ਠੀਕ ਹੈ। ਕਈ ਭੈਣਾਂ ਨਾ ਸੋਚਦੀਆਂ ਵੀ ਆਪਾਂ ਅਚਾਰ ਨਹੀਂ ਪਾ ਸਕਦੇ, ਆਪਾਂ ਆਪਣੇ ਤਰੀਕੇ ਨਾਲ ਇੱਦਾਂ ਵੀ ਅਚਾਰ ਪਾ ਸਕਦੇ ਹਾਂ। ਮੈਂ ਤਾਂ ਦੇਖੋ ਪਾ ਲੈਂਦੀ ਹਾਂ, ਮੈਂ ਪਹਿਲਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੋਈ ਹੈ। ਜਿਵੇਂ ਥੋੜ੍ਹੀਆਂ ਜਿਹੀਆਂ ਅੰਬੀਆਂ ਆਉਂਦੀਆਂ ਨੇ ਕਈ ਵਾਰੀ ਝਾੜ ਕੇ, ਮੈਂ ਉਹ ਵੀ ਪਾ ਲੈਂਦੀ ਹੁੰਦੀ ਹਾਂ। ਤੇ ਸਰਦਾਰ ਜੀ, ਇਹ ਵਾਲਾ ਅਚਾਰ ਅਸੀਂ ਹੁਣ ਬਿਲਕੁਲ ਸਾਲ ਤੱਕ ਰੱਖਾਂਗੇ ਇਸੇ ਤਰ੍ਹਾਂ, ਜਿੱਦਾਂ ਮਰਜ਼ੀ ਇਹਨੂੰ ਖਾਓ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦਾ। ਤੇ ਹਿੰਗ ਜ਼ਰੂਰ ਪਾਇਓ ਤਾਂ ਕਿ ਸਾਡਾ ਅਚਾਰ ਬਿਲਕੁਲ ਵੀ ਖਰਾਬ। ਕਈ ਭੈਣਾਂ ਹਿੰਗ ਦੀ ਧੂਣੀ ਦਿੰਦੀਆਂ, ਤੁਸੀਂ ਧੂਣੀ ਵੀ ਦੇ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਹ ਤਰੀਕੇ ਨਾਲ ਬਣਾਇਆ, ਜਿਵੇਂ ਵੀ ਬਣਾਇਆ ਆਪਾਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੇ ਪਏ ਹਾਂ। ਬਹੁਤ ਸਿੰਪਲ ਤੇ ਸੌਖਾ ਤਰੀਕਾ, ਸਰਦਾਰ ਜੀ ਇੱਦਾਂ ਹੀ ਬਣਾਉਂਦੇ ਆ। ਤੁਸੀਂ ਕਿੱਦਾਂ ਕਿੱਦਾਂ ਬਣਾਉਂਦੇ ਹੋ, ਸਾਰੇ ਜਿਹੜੇ ਵੀ ਮੇਰੀ ਵੀਡੀਓ ਦੇਖ ਰਹੇ ਆ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੁਸੀਂ, ਠੀਕ ਹੈ। ਵਧੀਆ ਜਿਹੇ ਕਮੈਂਟ ਕਰਨੇ ਆ, ਪਿਆਰੇ ਪਿਆਰੇ ਲਾਈਕ ਜ਼ਰੂਰ ਦਿਓ ਸਰਦਾਰ ਜੀ ਦੇ ਨਾਮ ਤੇ। ਬੜੀ ਮਿਹਨਤ ਵੀ ਲੱਗਦੀ ਹੈ ਕੰਮ ਕਰਨ ਦੇ ਵਿੱਚ ਤੇ ਵੀਡੀਓ ਬਣਾਉਣ 'ਚ ਤਾਂ ਦੇਖੋ ਜੀ ਲੱਗਦੀ ਲੱਗਦੀ ਹੈ। ਤੇ ਲਓ ਜੀ, ਸਾਡਾ ਅਚਾਰ ਪੈ ਚੁੱਕਿਆ ਪ੍ਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਜੀ ਦੀ ਕਿਰਪਾ ਸਦਕਾ। ਬਾਕੀ ਵਾਹਿਗੁਰੂ ਕਰੇ ਬਿਲਕੁਲ ਠੀਕ ਠਾਕ ਰਵੇ। ਦੇਖੋ ਜੀ, ਤੁਹਾਡੀਆਂ ਵੀ ਦੁਆਵਾਂ ਬਹੁਤ ਸਾਰੀਆਂ ਦੇਣਾ ਤੁਸੀਂ ਵੀ, ਤੇ ਤੁਸੀਂ ਵੀ ਇਸੇ ਤਰੀਕੇ ਨਾਲ ਪਾਇਓ ਸਾਲ ਭਰ ਦਾ ਅਚਾਰ, ਜਿੱਦਾਂ ਮਰਜ਼ੀ ਪਾ ਸਕਦੇ ਹੋ, ਠੀਕ ਹੈ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਸੀਂ ਕਿੱਦਾਂ ਕਿੱਦਾਂ ਪਾਉਂਦੇ ਹੋ, ਠੀਕ ਹੈ ਜੀ। ਬਾਕੀ ਸਾਡੇ ਘਰ 'ਚ ਜਦੋਂ ਸਾਲ ਭਰ ਦਾ ਅਚਾਰ ਪਾਉਣਾ ਹੋਵੇ, ਮੈਂ ਸਰਦਾਰ ਜੀ ਕੋਲੋਂ ਪਵਾਉਂਦੀ ਹੁੰਦੀ ਹਾਂ। ਪਹਿਲਾਂ ਡੈਡੀ ਪਾਉਂਦੇ ਹੁੰਦੇ ਸੀਗੇ ਸਾਡੇ, ਪਿਛਲੇ ਸਾਲ ਤੋਂ ਤੁਹਾਨੂੰ ਪਤਾ ਹੀ ਹੈ ਡੈਡੀ ਜੀ ਨਹੀਂ ਰਹੇ ਹੈਗੇ। ਤੇ ਆਹ ਦੇਖੋ ਜੀ, ਸਾਡਾ ਤੇ ਇਹ ਤਰੀਕਾ, ਤੁਹਾਡਾ ਕਿਹੜਾ ਕਿਹੜਾ ਤਰੀਕਾ, ਤੁਸੀਂ ਮੈਨੂੰ ਕਮੈਂਟਾਂ ਵਿੱਚ ਦੱਸਣਾ। ਆਹ ਦੇਖੋ ਜੀ, ਡੱਬੇ ਦੇ ਵਿੱਚ ਪਾ ਤਾ, ਡੱਬਾ ਭਰ ਕੇ ਹੁਣ ਰੱਖ ਦਾਂਗੇ ਤੇ ਵਧੀਆ ਰਹੇਗਾ। ਤੇ ਗਾਇਸ, ਪਿਆਰੇ ਜਿਹੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਓ। ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye. ਡੱਬਾ ਸਾਫ਼ ਕਰ ਲਾਂਗੇ।